बता दो वाली इन्हों को दे दो, ये छोड़ देंगे।
मैं नहीं लाई, मैं क्यों झूठ बोलूं?
कहीं भी ये बता दो कहाँ ये थाने में जाएंगे आप, जेल जाओगे।
मैं लाई नहीं, मैं क्यों झूठ बोलूं? मैं इतनी बड़ी बड़ी कसम ऐसे ही डालूंगा।
आप झूठ बोल रहे हो। कसम खाने का क्या बात है?
ਨਹੀਂ, ਕਸਮ ਖਾਂਦੇ ਹੋ? ਇਹ ਲਾਈ ਵਾਲੀ ਕਸਮ ਲੈਂਦੇ ਹੋ?
ਆਪਣੇ ਅੱਖਾਂ ਨਾਲ ਦੇਖਿਆ ਜੀ, ਅਸੀਂ ਪੂੜੀਆਂ ਵਰਤਾ ਰਹੇ ਸੀਗੇ।
ਹਾਂਜੀ।
ਇਹਨੇ ਵਾਲੀ ਲਾਈ ਆ, ਇਹਨੇ ਮੂੰਹ 'ਚ ਪਾਈ ਆ।
112 ਤੇ ਫੋਨ।
ਉਹ ਕੀਤਾ ਮੁੰਡੇ ਨੇ ਫੋਨ, ਗਏ ਲੈਣ।
ਇਹ ਲੈ।
ਹਾਂਜੀ।
ਬੇਟਾ
ਲੈ ਕੇ ਜਿਹੜੇ ਹਥਿਆਰ
ਹਰ ਜਗ੍ਹਾ ਤੇ ਜਿਹੜਾ ਆ, ਕਾਨੂੰਨ ਵਿਵਸਥਾ ਪੰਜਾਬ ਦੀ ਬਹੁਤ ਮਾੜੀ ਹੈ। ਇਹਦੇ ਸਰਕਾਰ ਨੂੰ ਜਾਂ ਪੰਜਾਬ ਪੁਲਿਸ ਨੂੰ ਬਹੁਤ ਜ਼ਿਆਦਾ ਧਿਆਨ ਦੇਣਾ ਪਏਗਾ।
ਬੱਚਾ ਵਾ ਜਿਹੜਾ ਦਿਖਾ ਰਹੇ ਆ ਤਸਵੀਰਾਂ ਵਿੱਚ, ਜਿਹੜਾ ਦੱਸਿਆ ਜਾ ਰਿਹਾ ਕਿ 12 13 ਜਾਣੇ ਦੀਆਂ ਜਿਹੜੀਆਂ ਵਾਲੀਆਂ ਲਾਈਆਂ ਗਈਆਂ, ਜਿਹੜੇ ਦੋ ਬੰਦੇ ਜਿਹੜੇ ਪ੍ਰਵਾਸੀ ਆ ਜਿਹੜੇ ਭਾਜੀ।
ਬੰਨ ਕੇ ਰੱਖਿਆ,
ਮੇਰਾ ਪਾਸੇ ਪਿੱਛੇ ਏਦਾਂ ਹੀ ਹੋਇਆ ਇਹਨਾਂ ਨੇ।
ਅੱਛਾ ਜੀ।
ਸਰ, ਅੱਜ ਵੀ ਨਾ ਬਸਤੀ ਦਾਨਸ਼ਮੰਦਾ ਰੋਡ ਦੇ ਉੱਤੇ 13
ਦੱਸਿਆ 15 ਜਾਣੇ ਜਿਹੜੀਆਂ ਬੀਬੀਆਂ ਜਿਹੜੀਆਂ ਜਨਾਨੀਆਂ ਹਾਂਜੀ।
ਝੁੱਗੀਆਂ ਵਾਲੇ ਨਾ, ਇਹ ਇਸ ਚੀਜ਼ ਦਾ ਫਾਇਦਾ ਉਠਾਉਂਦੇ ਆ।
ਠੀਕ ਆ।
ਹਾਂ, ਜਿਹਨੇ ਝੁੱਗੀਆਂ ਵਾਲੇ।
ਠੀਕ। ਕਿਵੇਂ ਦੇਖਦੇ ਹੋ ਕਿ ਛੋਟੇ ਬੱਚੇ ਆ ਇੱਧਰ ਦੇ ਸ਼ਰਾਰਤੀ ਜਿਹੜੇ ਆਨਸਰ ਕਰਦੇ ਨੇ, ਲੋਕਾਂ ਦੇ ਖਰਾਬੀ ਕਰ ਰਹੇ ਆ?
ਲੇਕਿਨ ਮਾੜਾ ਕੰਮ ਹੈ।
ਐਸੇ ਸਾਡੇ ਗੁਰੂ ਜੀ ਦਾ ਲੋਕਾਂ ਦਾ ਜਨਮ ਦਿਨ ਆ ਰਿਹਾ ਕਿ ਲੋਕਾਂ ਨੂੰ ਖਰਾਬੀ ਕਰ ਰਹੇ ਆ।
ਬਹੁਤ ਜ਼ਿਆਦਾ। ਸਹੀ ਗੱਲ ਆ, ਬਹੁਤ ਮਾੜਾ ਕੰਮ ਹੈ।
ਕਹਿੰਦੇ ਦੱਸਿਆ ਯਾਰ ਕਿ ਮੂੰਹ 'ਚ ਪਾ ਕੇ ਪੇਟ 'ਚ
ਮੂੰਹ ਤੇ ਪਾਈ ਲਈ ਉਹਨੇ ਵਾਲੀ ਉਸੇ ਵੇਲੇ।
ਕੋਈ ਨਾ।
ਆ ਗਿਆ ਉਹ।
वाली लाई मैंने थी, मुझे ऐसे ही मार रहा है।
ਕੋਈ ਤੇਰੀ ਜਾਂਚ ਹੋ ਜਾਏਗੀ, ਹਸਪੀਟਲ ਜਾਏਗਾ ਨਾ, ਉੱਥੇ ਜਾਂਚ ਹੋ ਜਾਣੀ, ਡਾਕਟਰ ਨੇ ਦੇਖ ਲੈਣੀ, ਸਕੈਨਿੰਗ ਹੋਣੀ ਵਿੱਚ।
सही बता देना, तूने कहाँ रखी है वाली वाली?
बाल में मेरे पेट में अंदर में मर नहीं जाऊंगा।
ऐसे कैसे मर जाएगा तुम? कैसे मर जाएगा तुम? आगे भी नहीं मरता।
पेट के अंदर जाके मर जा। नहीं मरता। देखो मेरे पेट में थोड़ी कुछ बोल रहा हूँ।
अब तुम्हारी स्कैन होगी, देखो आपकी स्कैन होगी।
हॉस्पिटल है, इसके अल्ट्रासाउंड कराओ, पता लग जाएगा इसके अंदर।
सच में बता दे।
नहीं।
वो छोड़ देंगे ना फिर।
मैं पेट के अंदर डालूंगा बाली।
ਕੀ ਭਾਈ ਇਹਦੀ ਅਲਟਰਾਸਾਊਂਡ ਕਰਾਉਣੀ ਚਾਹੀਦੀ ਹੈ?
ਬਿਲਕੁਲ ਕਰਾਣੇ ਵਿੱਚ ਆਏਗਾ।
ਸਾਰੇ ਕੱਪੜੇ ਸਮੇਤ ਹੀ ਆ ਜਾਣਾ ਵਿੱਚ, ਕਿੱਥੇ ਹੈਗੀ ਵਾਲੀ ਇਹਦੇ ਕੋਲ?
ਕਿ ਦੇਖ ਸਕਦੇ ਹੋ ਜਿਹੜੀਆਂ ਬੀਬੀਆਂ ਭੈਣਾਂ ਵਾ, ਜਿਹੜੀਆਂ ਲੋਕ ਮੇਲੇ ਤੇ ਜਾ ਰਹੀਆਂ ਮੇਲਾ ਦੇਖਣ ਜਿਹੜੀ, ਤੇ ਇਹਦਾ ਮਤਲਬ ਨਿਕਲਣਾ ਵੀ ਔਖਾ ਹੋ ਗਿਆ ਇਹਨਾਂ ਨੂੰ।
ਬਹੁਤ ਔਖਾ ਹੋ ਗਿਆ।
ਕਿਵੇਂ ਭੈਣ ਜੀ ਦੇਖਦੇ ਹੋ ਕਿ ਲੋਕਾਂ ਨੂੰ ਇੱਧਰ ਜਾਣਾ?
ਨਹੀਂ, ਕਿੱਦਾਂ ਦੇਖਦੇ ਹੋ ਜਿਹੜੇ ਇੱਦਾਂ ਛੋਟੇ ਛੋਟੇ ਮੁੰਡਿਆਂ ਨੂੰ ਪੜ੍ਹਨਾ ਚਾਹੀਦਾ, ਜਿਹੜੀਆਂ ਲੁੱਟਾਂ ਖੋਹਾਂ ਕਰਦੇ ਆ ਮਾਪੇ ਜਿਹੜੇ?
ਇਹਦੇ ਮਾਪੇ ਨੂੰ ਫੜਨਾ ਚਾਹੀਦਾ, ਇਹਦੇ ਮਾਪੇ ਨੂੰ ਫੜ ਕੇ ਲਿਆਉਣਾ ਚਾਹੀਦਾ, ਪੁੱਛਣਾ ਚਾਹੀਦਾ ਕਿੱਥੇ ਦਾ ਕਿੱਥੇ। ਇਹ ਇਕੱਲਾ ਨਹੀਂ ਹੋਣਾ, ਬਹੁਤ ਸਾਰੇ।
ਪੂਰਾ ਗੈਂਗ ਹੋਣਾ।
ਪੂਰਾ ਗੈਂਗ ਹੈ ਇਹਨਾਂ ਦਾ।
ਹੋਣਾ।
ਹਾਂਜੀ।
ਇਹ ਪਹਿਲਾਂ ਤਾਂ ਮੰਨ ਵੀ ਗਿਆ ਵਿੱਚੋਂ ਕਿ ਹਾਂ ਹਾਂ ਮੈਂ
ਫਿਰ ਭੈਣਾਂ ਦਾ ਨਿਕਲਣਾ ਹੀ ਮੁਸ਼ਕਲ ਹੋ ਗਿਆ ਮੇਲੇ ਤੇ ਹੁਣ, ਫਿਰ ਇਦਾਂ ਹੀ ਹੋ ਗਿਆ।
ਅਸੀਂ ਆਪ ਸਾਈਡ ਤੇ ਖੜੇ ਆ।
ਅੱਛਾ, ਸਾਈਡ ਤੇ ਤਾਂ ਹੀ ਖੜੇ ਤੁਸੀਂ ਵੀ। ਦੇਖ ਸਕਦੇ ਹੋ, ਦੱਸਿਆ ਜਾ ਰਿਹਾ
ਦੇਖੋ, ਛੋਟੇ ਬੱਚਾ ਦੇਖੋ, ਚੋਰ ਫੜਿਆ ਦੇਖੋ, ਨੰਗੇ ਹੱਥ ਦੇਖੋ ਫੜਿਆ ਇਹਨਾਂ ਨੇ।
ਇੱਦਾਂ ਦੇ ਜਿਹੜੇ ਲੋਕ ਜਿਹੜੇ ਕਰਦੇ ਆ, ਦੇਖ ਸਕਦੇ ਹੋ ਜਿਹੜਾ ਦੇਖ ਲਓ ਇਹਨਾਂ ਨੂੰ।
ਆਹ ਦੇਖੋ, ਸ਼ਕਲ ਦੇਖੋ ਇਹਨਾਂ ਦੀ।
मैं कहाँ लाई बाली, मेरे को तो
सच में बता दे।
ਤੇਰੀ ਪੂਰੀ ਅਲਟਰਾਸਾਊਂਡ ਹੋ ਜਾਣੀ ਹੈ ਤੇਰੇ ਘਰ ਤੇ, ਫਿਰ ਉੱਥੇ ਲੈ ਜਾਣਾ 5 ਨੰਬਰ।
ਪੁਲਿਸ ਲੈ ਜਾਏਗੀ ਪਕੜ ਕੇ।
ਲੈ ਗਏ ਨਾ ਜਦੋਂ, ਫਿਰ ਆਉਣਾ ਤੇ ਚੰਗੀ ਢੂਈ ਕੁੱਟਣੀ ਆਉਣਾ ਤੇ ਫਿਰ ਤੇਰੀ ਵੀ ਕੁੱਟਣੀ ਨਾਲ, ਤੇ ਫਿਰ ਪਤਾ ਲੱਗਣਾ, ਫਿਰ ਤੂੰ ਦੱਸਣਾ ਵੀ ਕਿੱਥੇ ਬਾਲੀ। ਸਭ ਕੁਝ ਦੇਗਾ ਘਰ ਦਾ ਨੰਬਰ, ਕਿੱਥੇ ਘਰ ਤੇ ਤੇਰੇ?
तू क्या करने आया था मेले में?
क्या मैं रोटी खाई, यहाँ पे रोटी लेने गया था।
तो टोटल कितने जाने आए थे मेले में?
मेले में मैं अकेला ही आया था, मेरे साथ थोड़ी दूसरे।
तो जो जिसने तुझे पकड़ा वो कह रहे खुद देखा तुझे ऐसे वाली।
तो मैं थोड़ी था वहाँ।
वो कह रहे तूने चुराई है वाली।
तो मैं मेरे मुंह के अंदर नहीं होगी बाली।
तू मुंह के अंदर ले गया।
मेरे पता नहीं क्या।
जो स्कैनिंग हो जाएगी पता लग जाएगा फिर क्या।
कहाँ बाली मैंने ली नहीं।
स्कैनिंग में आ जाएगा फिर।
मेरे बाली लाई नहीं, मेरे को ऐसे आगे पकड़ लिया।
ਲਾਈ ਨਾ ਲਾਈ ਬੱਚੇ, ਫਿਰ ਸਭ ਕੁਝ ਪਤਾ ਲੱਗ ਜਾਣਾ।
ਭਾਜੀ, ਪਤਾ ਨਹੀਂ ਅੱਜ ਮੇਲਾ ਦੇਖਣ ਆਈ ਸੀ ਲੇਡੀਜ਼, ਉਹਨਾਂ ਨੇ ਜਿਹੜੀਆਂ ਵਾਲੀਆਂ ਲਾਈਆਂ ਤੇ ਇਹਨੇ ਕਹਿੰਦੇ ਕਿ
ਦੱਸਿਆ ਇਹਨਾਂ ਦਾ ਪੂਰਾ ਗੈਂਗ ਆ ਤੇ 15 ਜਾਣੇ ਦੀਆਂ ਵਾਲੀਆਂ ਰੱਖੀਆਂ ਬੀਬੀ ਦੀਆਂ, 15 ਬੀਬੀਆਂ ਉਹ ਇਸ ਟਾਈਮ ਥਾਣੇ ਪਹੁੰਚੀਆਂ ਪਈਆਂ। ਉਹਨਾਂ ਨੇ ਦੋ ਬੰਦੇ ਫੜੇ ਗਏ ਆ, ਤੀਜਾ ਆ ਵਾ।
ਤੀਜਾ ਆਏ?
ਹਾਂਜੀ।
ਕਿੱਥੇ ਵਾਲੀਆਂ?
ਭਾਜੀ, ਕਿੱਦਾਂ ਦੇਖਦੇ ਪੜਨ ਦੀ ਉਮਰ ਇਹਨਾਂ ਦੀ, ਜਿਹੜਾ ਲੁੱਟਾਂ ਖੋਹਾਂ ਕਰਦੇ ਲੋਕ ਇਦਾਂ ਦੇ?
ਤੇਰੇ ਘਰ ਦੇ ਕਿੱਥੇ?
ਮਾਹੌਲ ਕਿੱਦਾਂ ਦੇਖਦੇ ਭਾਜੀ jalandhar ਦਾ?
jalandhar ਦਾ ਮਾਹੌਲ ਖਰਾਬ ਹੀ ਆ ਜੀ।
ਕਿਵੇਂ ਦੇਖਦੇ ਹੋ ਵੈਸਟ ਏਰੀਆ ਦੇ ਵਿੱਚ ਜਿਹੜੇ ਅੱਜ ਬੜਾ ਮੰਨਾ ਵੱਡਾ ਵੈਸਟ ਏਰੀਆ?
ਇੱਕ ਪੁਲਿਸ ਦਾ ਬੰਦਾ ਲਵੋ, ਇਹਨੂੰ ਨਾਲ ਲਵੋ, ਇਹਦੇ ਘਰ ਤੇ ਲਿਆਓ।
ਦੇਖੋ ਛੋਟੇ ਬੱਚੇ ਦੇਖੋ ਹਾਰ ਦੇਖੋ, ਇੱਕ ਦਾਸ਼ਮੰਦਾ ਦੀ ਇੱਕ ਹੋਰ ਚੋਰੀ ਹੋਈ ਹੈ, ਉੱਥੇ ਹੀ ਦਾਸ਼ਮੰਦਾ ਦੀ ਚੋਰ ਵਾੜੀਆਂ ਲਾ ਕੇ ਲੱਗੇ, ਛੋਟਾ ਇੱਕ ਬੱਚਾ ਹੋਰ ਫੜਿਆ ਦੇਖੋ।
ਉਹ ਫਿਰ ਸਾਰੇ ਸੱਚ ਦੱਸਣਗੇ।
ਹਾਂਜੀ।
ਉੱਥੇ ਲੈ ਜਾਓ ਨਾ।
ਹਾਂਜੀ।
ਨਾਲ ਪੁਲਿਸ ਦਾ ਬੰਦਾ ਲਵੋ, ਇਹਨੂੰ ਲੈ ਜਾਓ।
ਬੁਲਾਓ
ਬੁਲਾਓ ਬੁਲਾਓ ਬੁਲਾਓ।
ਦੇਖੋ ਵੀ, ਦੇਖੋ ਛੋਟੇ ਬੱਚੇ ਦੀ
ਤੁਹਾਨੂੰ ਦਿਖਾ ਰਹੇ ਹਾਂ। ਕੋਈ ਵੀ ਅਗਲੀ ਅਪਡੇਟ ਆਊਗੀ, ਅਸੀਂ ਤੁਹਾਨੂੰ ਆਪਣੇ ਚੈਨਲ ਦਾ ਹੀ ਤੁਹਾਨੂੰ ਦਿਖਾਉਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।
ਵਾੜੀਆਂ ਲਾਈ ਸੀਗਾ ਦੇ ਤੇ ਮੁੜ ਕੇ ਚੋਰ ਫੜਿਆ ਇਹਨਾਂ ਨੇ, ਵਾੜੀਆਂ ਲਾਈਆਂ ਦੇਖੋ ਛੋਟੇ ਬੱਚੇ ਨੇ। ਤੂੰ ਆਂਦਾ ਕਿੱਥੇ ਰਹਿਣਾ, ਕਿੱਥੇ ਤੂੰ?
यहाँ पे चौक के पास रहता हूँ मैं तो। बाली लाई ने इसकी मुझे पकड़ लिया।
ਤੇ ਐਦਾਂ ਕਿੱਦਾਂ ਫੜ ਲਿਆ?
पता नहीं, मैं तो वो रोटी ले रहा था, हाँ भाई आगे मुझे पकड़ लिया।
ਜੇ ਤੈਨੂੰ ਪੁਲਿਸ ਵਾਲੇ ਫੜ ਕੇ ਲੈ ਜਾਓ, ਕੀ ਕਰੂੰਗਾ ਤੂੰ?
ਸੱਚ ਬਤਾ ਦੇ, ਫੇਰ ਨਹੀਂ ਪਕੜਾਏਂਗੇ।
ਸੱਚ ਬਤਾ ਰਹੇ ਲਾਈ ਦਿੱਤਾ।
ਸੱਚ ਬੋਲੇਗਾ ਤਾਂ ਫੇਰ ਨਹੀਂ ਪਕੜਾਏਂਗੇ, ਠੀਕ ਹੈ ਨਾ? ਸੱਚ ਬੋਲੇਗਾ ਫੇਰ ਨਹੀਂ ਪਕੜਾਏਂਗੇ।
ਮਾਤਾ, ਕਿੱਦਾਂ ਦੇਤੇ ਰਸ਼ ਵਿੱਚ ਵਾੜੀਆਂ ਲਾਈ ਨੇ, ਕਿੱਦਾਂ ਦੇਤੇ ਆਪਾਂ?
ਦੇਖਣਾ ਕਿੱਦਾਂ ਹੈ, ਚੋਰ ਚਕਾਰੀ ਜ਼ਿਆਦਾ।
ਹਾਂਜੀ।
ਅੱਜ ਕੱਲ੍ਹ ਚੋਰ ਚਕਾਰੀ ਜ਼ਿਆਦਾ ਹੈਗੀ ਹੈ।
ਹਾਂਜੀ, ਹੁਣ ਤਾਜ ਮੰਦਰ ਇੱਕ ਹੁਣ ਤਾਜ ਮੰਦਰ ਲੰਬਾੜੀਆਂ ਲਾ ਕੇ ਲੈ ਗਏ, ਹੁਣ ਹੀ ਲਾ ਕੇ ਲੈ ਕੇ ਆਏ ਆ, ਉੱਥੋਂ ਹੀ ਖਬਰ ਕਰਕੇ ਲੈ ਕੇ ਆਏ ਆ। ਤੇ ਕਿੱਦਾਂ ਦੇਤੇ ਮੋੜ?
ਸੋਨਾ ਪਾ ਕੇ ਨਹੀਂ ਆਉਣਾ ਚਾਹੀਦਾ ਪਹਿਲੀ ਵਾਰ।
ਠੀਕ।
ਪਤਾ ਹੈ ਇੱਧਰ ਖੋਮੋਈ ਹੁੰਦੀ ਹੈ ਤੇ ਇੰਨੇ ਮੇਲੇ ਵਿੱਚ ਖੋਮੋਈ ਹੋਣੀ ਹੋਣੀ ਹੈ।
ਹੁਣ ਤਾਜ ਮੰਦਰ ਵਾੜੀਆਂ ਲਾ ਕੇ ਲੈ ਕੇ ਆਏ ਆ। ਆ ਹੁਣ ਕਿੱਦਾਂ ਦੇਤੇ ਰਸ਼ ਵਿੱਚ ਵਾੜੀਆਂ ਲਾ ਕੇ ਲੈ ਗਏ?
ਬਾੜੀਆਂ ਕਿੱਥੇ ਆ? ਕਿੱਥੇ ਬਾੜੀਆਂ?
देख लो तीजा क्लास।
ਆਪੇ ਅਲਟਰਾਸਾਊਂਡ ਹੁੰਦੇ ਫਿਰ ਪਤਾ ਲੱਗ।
ਵੱਡੀਆਂ ਲਾਈ ਸੀਗਾ ਦੇ ਤੇ ਦੇਖੋ ਛੋਟੇ ਬੱਚੇ ਨਹੀਂ ਦੇਖੋ ਵਾੜੀਆਂ ਲਾ ਕੇ ਲੈ ਕੇ ਦੇਖੋ ਮੌਕੇ ਤੇ ਚੋਰ ਫੜਿਆ। ਦੇਖੋ ਆਹ ਦੇਖੋ ਹਾਥੀ ਨੰਗੇ।
ਤਾਂ ਦੇਖ ਸੋਨੇ ਦੀ ਜਿਹੜੀਆਂ ਵਾਲੀਆਂ।
ਦੇਖੋ ਆ ਬੜੀ ਹੱਥ ਦੇਖੋ।
ਏਦਾਂ ਖਿੱਚ ਲਈ
ਉਹ ਦੇਖੋ ਉਧਰ ਪਿੱਛੇ ਦੇਖੋ ਇੱਕ ਹੱਥ ਦੀ ਬਣੀ
ਫਿਰ ਇੱਕ ਲਾ ਕੇ ਰੱਖੀ ਹੈ, ਦੇਖੋ ਖਿੱਚ ਲਈ ਏਦਾਂ ਕਰਕੇ।
ਇੱਕ ਇੱਕ ਸੋਨੇ ਦੀ ਵਾਲੀ ਬਚ ਗਈ ਹੈ ਤੇ ਬਾਕੀ
ਇੱਕ ਸੋਨੇ ਦੇ ਹੱਥ ਤੇ ਬੜੀ ਵਾੜੀਆਂ ਫੜੀਆਂ ਦੇਖੋ, ਸਾਰਿਆਂ ਦੀਆਂ ਵਾੜੀਆਂ ਲਾ ਕੇ ਲੈ ਗਏ।
ਸਾਰਿਆਂ ਦੀਆਂ ਇੱਕ ਇੱਕ ਸੋਨੇ ਦੀ ਵਾਲੀ ਮੌਜੂਦ ਹੈ, ਬਾਕੀ ਜਿਹੜੀਆਂ ਦੂਜੀਆਂ ਵਾਲੀਆਂ ਜਿਹੜੀਆਂ ਲਾ ਕੇ ਲੈ ਗਏ ਆ ਚੋਰ ਆ। ਇੱਕ ਬਹੁਤ ਵੱਡਾ ਚੋਰ ਗਿਰੋਹ।
हम गांव जा रहे हैं ना।
हाँ जी।
सामान खरीदने जा रहे थे।
हाँ।
शोभा यात्रा जा रहे थे तो हमने सोचा देख के चले जाएंगे।
हाँ जी।
तो हम देख रहे थे, बस छोटा लड़का आया दो
ਦੇਖ ਲਓ, ਚੋਰ ਫੜ ਕੇ ਦੇ ਦਿੱਤੇ ਜਿਨ੍ਹਾਂ ਦੀ ਵਾਲੀਆਂ ਲੱਥੀਆਂ ਗਈਆਂ ਵਾ।
ਹਾਂਜੀ।
ਚੋਰ ਅੰਦਰ ਆ।
ਹਾਂਜੀ।
ਡਿਊਟੀ ਅਫਸਰ ਆ ਰਹੇ ਆ। ਚਾਰ ਚੋਰ ਅੰਦਰ ਫੜੇ ਦੇ ਆ ਜਿਨ੍ਹਾਂ ਦੀ ਵਾਲੀਆਂ ਪ੍ਰੈਸ ਦੇ ਬੰਦਿਆਂ ਨੇ ਫੜ ਕੇ ਦਿੱਤੇ ਆ।
ਅਸੀਂ ਆਪ ਲਿਆਂਦੀਆਂ, ਲਿਆਂਦੇ ਫੜ ਕੇ ਚੋਰ।
ਹੁਣ ਛੋਟਾ ਬੱਚਾ ਹੀ ਫੜਿਆ, ਹੁਣ ਲੈ ਕੇ ਆਏ ਥਾਣੇ ਤੋਂ।
ਲੈ ਕੇ ਆਏ, ਉਹ ਆਪ ਲੈ ਕੇ ਪੁਲਿਸ ਵਾਲਾ ਕੋਈ ਨਹੀਂ
ਉਹ ਕਹਿੰਦਾ ਮੈਂ ਅੰਦਰ ਛੋਟੀ ਕੁੜੀ ਦੀ ਵਾੜੀ ਲਾ ਕੇ ਲੈ ਕੇ ਆਏ। ਉਹ ਕਹਿੰਦਾ ਮੈਂ ਅੰਦਰ ਖਾ ਲਈ ਹੈ।
ਆਹੋ ਜੀ, ਦੇ ਥੱਲੇ ਰੱਖੀ ਹੁਣ।
ਹੂੰ।
ਨਾ ਕਿਸੇ ਹੁਣ ਕਹਿ ਕੋਈ ਬੰਦਾ ਨਹੀਂ ਇੱਥੇ ਹੈ।
ਕੋਈ ਡਿਊਟੀ ਅਫਸਰ ਦਾ ਫੋਨ ਵੀ ਨਹੀਂ ਆਇਆ। ਉਹ ਮੰਗ ਕੀ ਕਰਦੇ?
ਹਾਂਜੀ।
ਤੂੰ ਕੀ ਮੰਗ?
ਆਪਾਂ ਇਹੀ ਕਹਿੰਦੇ ਆ, ਜਿਹੜੀਆਂ ਵਾਲੀਆਂ ਲੱਥੀਆਂ, ਵਾਲੀਆਂ ਮਿਲ ਜਾਣ।
ਤੁਸੀਂ ਭਾਜੀ ਅੰਦਰ ਜਾਓ, ਕਿ ਡਿਊਟੀ ਅਫਸਰ ਕਿਰੋ ਆ ਰਿਹਾ। 2 ਘੰਟੇ ਤੋਂ ਸਾਰਿਆਂ ਨੂੰ ਖੜੇ ਨੂੰ ਹੋ ਗਏ ਆ। ਕਾਰਵਾਈ ਬਣਦੀ ਆ, ਉਹਨਾਂ ਕੋਲ ਵਾਲੀਆਂ ਕਢਾ ਕੇ ਇਹਨਾਂ ਦਿੱਤੇ ਆ, ਕਾਰਵਾਈ ਜਿਹੜੀ ਮਰਜ਼ੀ ਕਰੇ, ਪੁਲਿਸ ਦਾ ਕੰਮ ਆ। ਬੰਦੇ ਫੜ ਲਏ ਆ, ਹਜੇ ਹੋਰ ਲੇਡੀਜ਼ ਆ ਜਿਹੜੀ ਪਿੱਛੇ ਆ ਰਹੀਆਂ ਵਾ। ਇੰਨੀ ਮੌਜੂਦਗੀ ਪੁਲਿਸ ਦੇ ਵਿੱਚ ਵੀ, ਫੇਰ ਵੀ ਲਾ ਕੇ ਲੈ ਗਏ ਵਾਲੀਆਂ।
ਬਾਹਰ ਡਰ ਹੀ ਨਹੀਂ ਹੈਗਾ।
ਪੁਲਿਸ ਦੀ ਜਗ੍ਹਾ ਤੋਂ ਬੰਦੇ ਖੁਦ ਆਪ ਚੱਕ ਕੇ ਬੰਦੇ ਲੈ ਕੇ ਆ ਰਹੇ ਆ, ਪੁਲਿਸ ਨਹੀਂ ਲੈ ਕੇ
ਤੇ ਕਿੱਦਾਂ ਦੇ ਤੇ ਮਾਹੌਲ ਪਹਿਲਾਂ ਹੀ ਖਰਾਬ ਹੈ, ਕਿੱਦਾਂ ਦੇ ਤੇ?
ਮਾਹੌਲ ਤੇ ਭਾਜੀ ਖਰਾਬ ਹੀ ਮਾਹੌਲ ਤੇ ਆ।
ਤੇ ਰਸ਼ ਵਿੱਚ ਵਾੜੀਆਂ ਲਾ ਕੇ ਲੈ ਗਏ, ਜੇਬਾਂ ਕੱਟੀ ਜਾਂਦੇ ਉਹ ਤਾਂ।
ਛੱਡੋ ਭਾਜੀ, ਦੁਕਾਨਾਂ ਦੇ ਅੰਦਰ ਖੜੇ ਹੋ ਕੇ ਲਾ ਕੇ ਲੈ ਗਏ ਨੇ।
ਹਾਂਜੀ।
ਆਹ ਜਿਹੜੇ ਰੋ ਰਹੇ ਆ ਵਿਚਾਰੇ, ਨਿੱਕੇ ਨਿੱਕੇ ਜਿਹੜੇ ਰੋ ਰਹੇ ਵਿਚਾਰੇ।
ਬੰਦਾ ਆਪਣੀ ਦੁਕਾਨ ਦੇ ਬਾਹਰ ਖੜਾ ਵੀ ਸੇਫ ਜਿਹੜੇ ਪੁਲਿਸ ਅਫਸਰ ਨੇ ਡਿਊਟੀ ਲਾਈ ਹੋਈ ਨਾ, ਉਹ ਕੋਈ ਮੋਹਾਲੀ ਤੋਂ ਆਇਆ, ਕੋਈ ਕਿਤੇ, ਉਹਨਾਂ ਨੂੰ ਅਸੀਂ ਕਹੀਦਾ ਆ।
ਦੁਕਾਨ ਤੇ ਖੜਾ ਵੀ ਸੇਫ ਹੈ।
ਉਹ ਕਹਿੰਦੇ ਸਾਡੀ ਨਾ ਡਿਊਟੀ ਨਹੀਂ ਹੈਗੀ, ਅਸੀਂ ਸਿਰਫ ਸ਼ੋਭਾ ਯਾਤਰਾ ਕਰਾਉਣ ਵਾਸਤੇ ਆਏ ਹਾਂ, ਮਾਹੌਲ ਠੀਕ ਕਰਾਉਣ ਵਾਲੇ।
ਮਾਹੌਲ
ਉਹਨਾਂ ਨੂੰ ਕਿਹਾ ਲੈ ਕੇ ਜਾਓ, ਉਹ ਲਿਆਉਂਦੇ ਹੀ ਨਹੀਂ। ਸਾਈ ਅਸੀਂ ਆਪ ਲਿਆਂਦੀਆਂ, ਲਿਆਂਦੇ ਫੜ ਕੇ ਚੋਰ।
ਹੁਣ ਛੋਟਾ ਬੱਚਾ ਹੀ ਫੜਿਆ, ਹੁਣ ਲੈ ਕੇ ਆਏ ਥਾਣੇ ਤੋਂ।
ਲੈ ਕੇ ਆਏ, ਉਹ ਆਪ ਲੈ ਕੇ ਪੁਲਿਸ ਵਾਲਾ ਕੋਈ ਨਹੀਂ ਲਿਆ।
ਉਹ ਕਹਿੰਦਾ ਮੈਂ ਅੰਦਰ ਛੋਟੀ ਕੁੜੀ ਦੀ ਵਾੜੀ ਲਾ ਕੇ ਲੈ ਕੇ ਆਏ। ਉਹ ਕਹਿੰਦਾ ਮੈਂ ਅੰਦਰ ਖਾ ਲਈ ਹੈ।
ਆਹੋ, ਜੀਭ ਦੇ ਥੱਲੇ ਰੱਖੀ ਹੁਣ।
ਵਾਲੀ ਖਾ ਲਈ।
ਪ੍ਰਸ਼ਾਸਨ ਵਾਸਤੇ ਵੀ ਚਾਹੀਦਾ ਨਾ, ਪ੍ਰਸ਼ਾਸਨ ਨੂੰ ਮੋਹਾਲੀ ਤੋਂ ਪ੍ਰਸ਼ਾਸਨ ਆਪਾਂ ਇੱਥੇ ਲਾ ਲਿਆ।
2 ਘੰਟੇ ਹੋ ਗਏ ਇੱਥੇ ਖੜਿਆਂ ਨੂੰ।
ਹਾਂਜੀ।
2 ਘੰਟੇ ਪੂਰੇ ਹੋ ਗਏ ਇਹ ਕੰਮ ਹੋਏ ਨੂੰ ਸਾਨੂੰ।
ਨਾ ਕੋਈ ਆ ਰਿਹਾ, ਨਾ
ਕੋਈ
ਅਜੇ ਤੱਕ ਕੋਈ ਨਹੀਂ ਆਇਆ, ਦੇਖ ਲਓ, ਨਾ ਕੋਈ ਸਾਨੂੰ ਕਿਸੇ ਦਾ ਐਸਐਚਓ ਸਾਹਿਬ ਦਾ ਫੋਨ ਆਇਆ, ਨਾ ਕਿਸੇ ਹੁਣ ਕਿਹਾ ਕੋਈ ਬੰਦਾ ਨਹੀਂ ਇੱਥੇ ਹੈ।
ਕੋਈ ਡਿਊਟੀ ਅਫਸਰ ਦਾ ਫੋਨ ਵੀ ਨਹੀਂ ਆਇਆ।
ਉਹ ਮੰਗ ਕੀ ਕਰਦੇ?
ਹਾਂਜੀ।
ਤੂੰ ਕੀ ਮੰਗ?
ਆਪਾਂ ਇਹੀ ਕਹਿੰਦੇ ਆ, ਜਿਹੜੀਆਂ ਵਾਲੀਆਂ ਲੱਥੀਆਂ, ਵਾਲੀਆਂ ਮਿਲ ਜਾਣ।
ਤੁਸੀਂ ਭਾਜੀ ਅੰਦਰ ਜਾਓ, ਕਿ ਡਿਊਟੀ ਅਫਸਰ ਕਿਰੋ ਆ ਰਿਹਾ। 2 ਘੰਟੇ ਤੋਂ ਸਾਰਿਆਂ ਨੂੰ ਖੜੇ ਨੂੰ ਹੋ ਗਏ ਆ।
2 ਘੰਟੇ ਸਾਨੂੰ ਖੜੇ ਨੂੰ ਹੋ ਗਏ ਇੱਥੇ।
ਦੇਖੋ ਲਾਈਵ ਸੀਰਾ ਦੇ ਤੇ ਦੇਖੋ 5 ਨੰਬਰ ਥਾਣੇ ਤੋਂ ਪਾਰ ਦੇਖੋ ਸਵਾਰੀ ਨਹੀਂ ਮਿਲਦੀ। ਦੇਖੋ ਦੇਖੋ ਕਿੰਨਾ, ਦੇਖੋ ਵਾੜੀਆਂ ਲਾ ਕੇ ਲੈ ਗਏ। ਪੰਜ ਬੰਦੇ ਹੋਰ ਆਂਦੇ, ਦੇਖੋ ਕਿੰਨਾ ਦੀ ਵਾੜੀਆਂ ਲਾਈਆਂ ਕਿ ਕਿੱਦਾਂ ਦੇਖਦੇ। ਮਾਹੌਲ ਪਹਿਲਾਂ ਹੀ ਖਰਾਬ ਆ। ਦੇਖੋ ਪੱਟੀਆਂ ਲਾਈ ਸੀਰਾ ਦੇਖਦੇ ਉਹਨਾਂ ਨਾਲ ਹੀ ਦੇਖਦੇ ਆ। ਮਾਹੌਲ ਪਹਿਲਾਂ ਹੀ ਖਰਾਬ ਆ। ਦੇਖੋ ਲਾਰੀ ਸੀਰਾ ਦੇਖਦੇ ਆ ਆਪਾਂ 5 ਨੰਬਰ ਥਾਣੇ ਤੋਂ ਪਾਰ। ਦੇਖੋ ਇੱਕ ਛੋਟੇ ਬੱਚੇ ਨੇ ਵਾੜੀਆਂ ਲਾਈਆਂ ਛੋਟੀ ਕੁੜੀ ਦੀ, ਦੇਖ ਉਹਨਾਂ ਨਾਲ ਹੀ ਕਾਰਵਾਈ ਕਰੀਏ ਇਹਨਾਂ ਨਾਲ। ਪੱਟੀਆਂ ਲਾਈ ਸੀਰਾ ਦੇਖਦੇ ਦੇਖੋ।
ਠੀਕ ਗੱਲ।
ਕਈ ਕੰਮਾਂ ਕਰਕੇ ਘਰ ਜਾ ਰਹੇ, ਮੰਮੀ ਮਗਰ ਮੇਰੇ ਕੰਮ ਕਰਕੇ ਘਰ ਜਾ ਰਹੀ ਸੀ।
ਮੰਦਰ ਦੇ ਕੋਲ ਹੀ ਲਾ ਲਈ ਮੇਰੀ ਵੀ ਉਹਨੇ।
ਹਾਂ, ਨਹੀਂ ਤੁਹਾਡੀ ਹੀ ਲਾਈ ਵਾੜੀ?
ਹਾਂ, ਮੇਰੀ ਵੀ ਇੱਕ ਲਾਈ ਹੈ।
ਤੁਹਾਡੀ ਕਿੱਥੇ ਲਾਈ ਵਾੜੀ?
ਮੇਰੀ ਰਵਿਦਾਸ ਮੰਦਰ ਦੇ ਸਾਹਮਣੇ ਹੀ।
ਹਾਂਜੀ।
ਹਾਂ, ਉੱਥੇ ਲਾਈ ਹੈ।
ਤੇ ਕਿੱਦਾਂ ਦੇ ਤੇ ਮਾਹੌਲ ਪਹਿਲਾਂ ਹੀ ਖਰਾਬ, ਕਿੱਦਾਂ ਦੇ ਤੇ?
ਬਹੁਤ ਖਰਾਬ ਮਾਹੌਲ ਹੋ ਗਿਆ ਹੁਣ ਬਹੁਤ।
ਤੇ ਇੱਧਰ ਲੋਕੀ ਲਿਕੇ ਨਾ ਬਾਹਰ।
ਹਾਂ, ਸਹੀ ਗੱਲ ਹੈ ਪੁੱਤਰ, ਅੱਗੇ ਨਹੀਂ ਸੀ ਏਦਾਂ ਹੁੰਦਾ, ਹੁਣ ਬਹੁਤ ਹੋਣ ਲੱਗ ਗਿਆ।
ਫਿਰ ਇਹ ਤਾਂ ਮੇਲੇ ਤੇ ਘੁੰਮੇ ਨਾ ਕਿਤੇ, ਹੁਣ ਮੇਲੇ ਟਾਕੇ ਫਿਰ ਰਸ਼ ਵਿੱਚ ਨਾ ਘੁੰਮੇ।
ਦੇ ਪੁੱਤਰ, ਜਾਣਾ ਤੇ ਹੁਣ ਹਰ ਕਿਸੇ ਨੇ ਹੁੰਦਾ ਹੈ, ਕੋਈ ਭੈਣ ਭਰਾ ਰਿਸ਼ਤੇਦਾਰ ਕੋ ਜਾ ਰਿਹਾ, ਕੋਈ ਕੁਛ ਜਾ ਰਿਹਾ।
ਹਾਂਜੀ।
ਤੇ ਅੱਜ ਕੱਲ੍ਹ ਹੋ ਗਿਆ, ਇਹਨਾਂ ਦੇ ਹਾਲਾਤ ਖਰਾਬ ਹੋ ਗਏ।
ਠੀਕ, ਥੋੜਾ ਰੌਲਾ ਪਾਓ ਥੋੜ੍ਹਾ।
ਹਾਂ।
ਦੇਖੋ ਵੱਡੀਆਂ ਲਾਈ ਸੀਰਾ ਦੇ ਦਿੱਤੇ ਆਪਾਂ। ਦੇਖੋ
ਹੈਗੀ ਹੈ ਮੌਜੂਦ, ਇੱਕ ਇੱਕ ਲਾਹ ਕੇ ਲੈ ਗਏ ਆ।
ਇੱਕ ਇੱਕ ਵਾਲੀ ਸਾਰਿਆਂ ਦੀ।
ਇੱਕ ਛੋਟੀ ਕੁੜੀ ਦੀ ਵਾੜੀ ਪਹਿਲਾਂ ਹੀ ਲਾ ਕੇ ਲੈ ਗਏ। ਦੇਖੋ ਇੱਦਾਂ ਮੋੜ ਦੇ ਤੇ ਪਹਿਲਾਂ ਹੀ ਦੇ ਤੇ ਲਾਈ ਸੀਰਾ ਦੇ ਤੇ ਆਪਾਂ।
ਲੋ ਜੀ, ਇੱਕ ਬੜੀ ਮੰਦਭਾਗੀ ਘਟਨਾ ਦੇ ਨਾਲ ਹੋਇਆ।
ਮਾੜੀ ਦੇਖੋ।
ਰੂਬਰੂ ਹੋਇਆ, ਇੱਕ ਨਹੀਂ, ਦੋ ਨਹੀਂ, ਕਈ ਬੱਚਿਆਂ ਦੀਆਂ ਕੰਨਾਂ ਦੇ ਵਿੱਚੋਂ ਸੋਨੇ ਦੀਆਂ ਵਾਲੀਆਂ ਜਿਹੜੀਆਂ ਲਾਹ ਲਈਆਂ ਗਈਆਂ ਨੇ, ਸੋਨੇ ਦੀਆਂ ਵਾਲੀਆਂ ਲਾਹ ਲਈਆਂ ਗਈਆਂ ਨੇ।
ਦੇਖੋ ਵੱਡੀਆਂ ਲਾਈ ਸੀਰਾ ਦੇ ਤੇ ਦੇਖੋ ਸੋਨੇ ਦੀਆਂ ਵਾਲੀਆਂ ਲਾ ਕੇ ਲੈ ਗਏ। ਦੇਖੋ
ਤਾਂ ਦਿਨ ਦੇ ਸਮੇਂ ਜਿਹੜੇ ਬੱਚਿਆਂ ਦੇ ਕੰਨਾਂ ਚੋਂ ਸੋਨੇ ਦੀਆਂ ਵਾਲੀਆਂ ਲਾਹ ਲਈਆਂ ਗਈਆਂ ਨੇ।
ਕਿੱਦਾਂ ਦੇ ਦਿੱਤਾ ਵਾ।
ਆ ਸਾਰੇ ਪਰਿਵਾਰ ਜਿਹੜੇ ਇਕੱਠੇ ਹੀ ਇੱਕੋ ਸਮੇਂ।
ਦੇਖੋ।
ਹਾਂਜੀ ਬੱਬੂ ਭਾਜੀ, ਕੀ ਗੱਲ ਕੀ ਹੈ ਜੀ?
ਗੱਲ ਭਾਜੀ, ਜਿੱਦਾਂ ਅੱਜ ਕੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ 'ਚ ਸ਼ੋਭਾ ਯਾਤਰਾ ਨਿਕਲਦੀ ਸੀ, ਆਪਾਂ ਸਾਰੇ ਦੁਕਾਨ ਦੇ ਬਾਹਰ ਖੜ੍ਹੇ ਹਾਂ, ਸ਼ੋਭਾ ਯਾਤਰਾ ਦਾ welcome ਕੀਤਾ ਤੇ ਉਹਦੇ ਬਟਵੀਨ ਹੀ ਥੋੜ੍ਹਾ ਚੀਕਾਂ ਦੀ ਆਵਾਜ਼ ਆਈ ਹੈ।
ਹਾਂਜੀ। ਹਾਂਜੀ।
ਮੈਂ ਦੇਖਿਆ ਮੇਰੀ ਮੰਮੀ ਤਾਈ ਖੜ੍ਹੀ ਸੀ, ਉੱਧਰੋਂ ਪਲਾਟ 'ਚੋਂ ਆ ਰਹੇ ਸੀ
ਜੀ ਜੀ
ਹਾਂਜੀ।
ਤੇ ਦੇਖਿਆ ਚੋਰ ਆਇਆ ਵਾ, ਉਹਨੇ ਇੱਕ ਵਾਲੀ ਲਾਹੀ ਹੈ, ਵਾਲੀ ਲੈ ਕੇ ਚੱਲ ਗਿਆ।
ਜੀ,
ਅੱਗੇ ਉਹਨੇ ਜਿਹੜਾ ਬੰਦਾ ਚੱਲਦਾ ਪਿਆ ਸੀ ਉਹਨੂੰ ਵਾਲੀ ਫੜਾਈ ਹੈ, ਉਹ ਵਾਲੀ ਲੈ ਕੇ ਭੱਜ ਗਿਆ।
ਓਕੇ ਓਕੇ,
ਹਾਂਜੀ।
ਜਿਹੜਾ ਮੌਕੇ 'ਤੇ ਬੰਦਾ ਇੱਕ ਚੋਰ ਜਿਹੜਾ ਆਪਾਂ ਉੱਥੇ ਫੜ ਲਿਆ ਜੀ।
ਕਿਆ ਬਾਤ ਹੈ, ਬਹੁਤ।